ਹਾਏ ਹਾਏ, ਇਹਨੂੰ ਤਾਂ ਮੈਂ ਕਹਿ ਕੇ ਗਈ ਹਾਂ ਵੀ ਕੱਪੜੇ ਧੋਵੀਂ, ਤੇ ਉਹ ਏਦਾਂ ਹੀ ਪਏ ਆ। ਇਹ ਕੀ ਕਰਨ ਡਈ ਸਵੇਰ ਦੀ? ਇਹਨੂੰ ਨੀ ਪਤਾ ਵੀ ਘਰ ਦੇ ਕੰਮ ਵੀ ਕਰਨੇ ਹੁੰਦੇ ਆ। ਆ ਵੇਖ ਲੋ, ਫਿਰ ਤੁਸੀਂ ਮੈਨੂੰ ਚੌਂਕੜਾ ਲਾ ਕੇ ਬੈਠੇ, ਤੈਨੂੰ ਇੰਨਾ ਨੀ ਪਤਾ ਵੀ ਕੱਪੜੇ ਧੋਣੇ ਆ।
ਮੰਮੀ, ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਕਦੀ ਹੱਥ ਨਾਲ ਕੱਪੜੇ ਨਹੀਂ ਧੋਤੇ, ਮੈਨੂੰ ਮਸ਼ੀਨ ਲਾਉਣ ਦਿਓ। ਤੇ ਮੈਂ ਬਾਹਰ ਗਈ ਤੇ ਹੀ ਧੋਣ ਨੂੰ, ਪਰ ਮੈਨੂੰ ਧੋਣੇ ਨਹੀਂ ਆਉਂਦੇ, ਫਿਰ ਮੈਂ ਅੰਦਰ ਆ ਗਈ।
ਰੋਟੀ ਖਾਣੀ ਆਉਂਦੀ ਆ?
ਵਿਆਹ ਤੋਂ ਪਹਿਲਾਂ ਤਾਂ ਕਹਿੰਦੀ ਸੀ ਮੈਨੂੰ ਸਾਰਾ ਕੁਝ ਆਉਂਦਾ।
ਤੇ ਮੈਨੂੰ ਆਂਦਾ ਸਾਰਾ ਕੁਝ, ਕੱਪੜੇ ਮੈਂ ਮਸ਼ੀਨ 'ਚ ਧੋ ਸਕਦੀ ਆ, ਰੋਟੀ ਮੈਂ ਜਿਹੜੀ ਚੀਜ਼ ਆਂਦੀ ਉਹੀ ਬਣਾ ਸਕਦੀ ਹਾਂ।
ਉਹ ਤੇ ਜਿਹੜਾ ਕੰਮ ਹੋਣਾ ਸੀ ਉਹ ਤਾਂ ਗਿਆ ਹੋ। ਹੁਣ ਮੈਂ ਜਾਂਦਾ ਫਿਰ ਟੱਲੀਆਂ, ਤੈਨੂੰ ਮੈਂ ਦੱਸਾਂ।
ਮੈਨੂੰ ਵੀ ਇਹੀ ਲੱਗਣ ਡਿਆ ਵੀ ਹੁਣ ਗਲ ਪਿਆ ਢੋਲ ਵਜਾਉਣਾ ਹੀ ਪੈਣਾ।
ਹਾਂਜੀ ਮੰਮੀ।
ਮੈਂ ਹਾਂ ਪਲੰਘ ਤੇ ਚੜ ਕੇ ਬੈਠੀ ਆ, ਤੈਨੂੰ ਇੰਨਾ ਨੀ ਪਤਾ ਵੀ ਕੋਈ ਕੰਮ ਕਰਨਾ ਵਾ, ਰੋਟੀ ਪਾਣੀ ਬਣਾਉਣਾ ਨਹੀਂ ਨਾ ਆਉਂਦਾ? ਤੇ ਆ ਮੇਰੇ ਨਾਲ, ਤੈਨੂੰ ਦੱਸਦੀ ਆ ਕੰਮ।
ਕਿਹੜਾ ਕੰਮ ਮੰਮੀ?
ਆ ਜਾ ਆ ਜਾ, ਦੱਸਦੀ ਆ। ਆ ਕੱਪੜੇ ਪਏ ਧੋਣ ਵਾਲੇ, ਚੁੱਕ ਇਹਨਾਂ ਨੂੰ ਧੋ।
ਮੰਮੀ, ਕੱਪੜੇ ਮੈਂ ਧੋ ਲੈਣੀ ਆ, ਮਸ਼ੀਨ ਕਿੱਥੇ ਆ?
ਕਿਹੜੀ ਮਸ਼ੀਨ ਆ?
ਅਸੀਂ ਮਸ਼ੀਨ 'ਚ ਕੱਪੜੇ ਧੋਨੇ ਨਾ।
ਤੁਸੀਂ ਧੋਂਦੇ ਹੋਵੋਗੇ ਮਸ਼ੀਨ ਵਿੱਚ, ਅਸੀਂ ਨੀ ਮਸ਼ੀਨ 'ਚ ਧੋਤੇ, ਨਾ ਮੈਂ ਲੱਥਦੀ ਨਾ ਹੋਰ। ਇਹ ਤੇ ਗਦੈਲੇ ਕਰਕੇ ਰੱਖ ਦੇਣੇ ਆ।
ਤੇ ਮੰਮੀ, ਫਿਰ ਕੱਪੜੇ ਕਿੱਦਾਂ ਧੋਣੇ ਆ?
ਹੱਥ ਨਾ, ਆ ਹੱਥ ਨੀ ਕੰਮ ਕਰਦੇ? ਹਾਂ, ਬਾਹਰ ਟੂਟੀ ਲੱਗੀ ਆ, ਸਰਫ ਫੜ, ਸਾਬਣ ਫੜ, ਕਾਫ ਕੂਫ ਚੰਗੀ ਤਰ੍ਹਾਂ ਮਲ ਕੇ ਤੇ ਫੇਰ ਧੋ।
ਮੰਮੀ, ਮੈਂ ਤੇ ਘਰ ਕਦੀ ਕੱਪੜੇ ਧੋਤੇ ਹੀ ਨਹੀਂ, ਸਾਡੇ ਤੇ ਕੰਮ ਵਾਲੀ ਹੀ ਕੱਪੜੇ ਧੋਣ ਵਾਲੀ, ਤੇ ਜੇ ਧੋਤੇ ਵੀ ਹੈ ਤੇ ਸਾਡੇ ਆਟੋਮੈਟਿਕ ਮਸ਼ੀਨ ਹੀ, ਉਹ 'ਚ ਸਰਫ ਪਾਈ ਦੇ ਸੀ, ਕੱਪੜੇ ਪਾਈ ਦੇ ਤੇ ਧੋਤੇ ਜਾਂਦੇ ਸੀ।
ਅੱਛਾ, ਫਿਰ ਵਿਆਹ ਉੱਥੇ ਕਰਾਉਣਾ ਸੀ ਜਿੱਥੇ ਮਸ਼ੀਨਾਂ ਸੀ। ਇੱਥੇ ਨੀ ਮਸ਼ੀਨ ਲੱਭਣੀ, ਇੱਥੇ ਹੱਥ ਨਾਲ ਹੀ ਧੋਣੇ ਪੈਣੇ ਆ, ਉਹ ਵੀ ਆਪ। ਕੋਈ ਇੱਥੇ ਕੰਮ ਕੁੰਮ ਵਾਲੀ ਨਹੀਂ ਹੈਗੀ। ਰੋਟੀ ਮੈਂ ਪਕਾ ਦਿੰਦੀ ਆ, ਕੱਪੜੇ ਸਾਰੇ ਧੋ, ਚੁੱਕ।
ਨਵ ਨੂੰ ਕਹਿ ਦੋ ਮੇਰੇ ਨਾਲ ਧਵਾ ਦਿੰਦੀ ਹੈ ਫਿਰ।
ਨਾ ਉਹਨੇ ਨੀ ਕੰਮ ਕਰਨਾ, ਨਾ ਉਹ ਸਫਾਈਆਂ ਕਰਨ ਲੱਗੀ ਆ। ਫੜ ਕੱਪੜੇ, ਮੇਰੇ ਮੂੰਹ ਵੱਲ ਨਾ ਵੇਖ, ਚੱਲ ਚੱਲ।
ਚਲ ਠੀਕ। ਮੈਂ ਹੁਣ ਇੱਥੇ ਕੱਪੜੇ ਧੋਵਾਂਗੀ? ਦੱਸ, ਮੰਮੀ ਨੂੰ ਚੰਗੀ ਭਲੀ ਮਸ਼ੀਨ ਆਪਣੇ ਘਰ ਹੈ, ਫੇਰ ਮੰਮੀ ਮੈਨੂੰ ਕਹਿੰਦੀ ਇੱਥੇ ਕੱਪੜੇ ਧੋ। ਨਾਲੇ ਮੈਂ ਆਪਣੇ ਘਰ ਕਦੀ ਕੱਪੜੇ ਹੱਥ ਨਾਲ ਧੋਤੇ ਹੀ ਨਹੀਂ ਸੀ। ਹੱਥ ਨਾਲ ਤੇ ਦੂਰ ਦੀ ਗੱਲ, ਮੈਂ ਤੇ ਕਦੀ ਮਸ਼ੀਨ 'ਚ ਕੱਪੜੇ ਨਹੀਂ ਧੋਤੇ। ਉੱਥੇ ਤੇ ਸਾਰੇ ਸਾਡੇ ਨੌਕਰ ਸੀ। ਮੈਨੂੰ ਨੀ ਪਤਾ, ਜੇ ਮੈਂ ਮੰਮੀ ਦੀ ਸਾਰੀਆਂ ਮੰਨੀ ਗਈ ਨਾ, ਮੰਮੀ ਨੇ ਮੇਰੇ ਕੋਲ ਰੋਜ਼ ਕੋਈ ਨਾ ਕੋਈ ਕੰਮ ਕਰਾਉਣਾ। ਮੈਂ ਕੱਪੜੇ ਨਹੀਂ ਧੋਣੇ, ਮੈਂ ਇੱਥੇ ਕੱਪੜੇ ਕਿਉਂ ਧੋਵਾਂ? ਉੱਤੋਂ ਇੰਨੀ ਧੁੱਪ, ਉੱਤੋਂ ਇੱਥੇ ਬਹਿ ਕੇ ਉਹ ਵੀ ਹੱਥ ਨਾਲ ਕੱਪੜੇ, ਨਾ ਤੇ ਸਾਫ਼, ਜੇ ਸਾਫ਼ ਵੀ ਨਾ ਹੋਏ ਫੇਰ ਮੰਮੀ ਨੇ ਬੋਲਣਾ ਕਿ ਆਹ ਕੀ ਧੋਤਾ ਤੂੰ। ਏਦਾਂ ਕਰਦੀ ਕੱਪੜੇ ਪਏ ਰਹਿੰਦੀ ਆ। ਪਹਿਲੇ ਜਾ ਕੇ ਨਾ ਆਹ ਲਖਬੀਰ ਨਾਲ ਗੱਲ ਕਰਦੀ ਆ ਕਿ ਮੈਨੂੰ ਆਹ ਕੰਮ ਜੋਗੇ ਵਿਆਹਿਆ ਸੀ, ਮੈਨੂੰ ਦੱਸਿਆ ਨਹੀਂ ਹੈਗਾ ਕਿ ਸਾਡੇ ਘਰ ਆਹ ਸਭ ਕੁਛ ਚੱਲਦਾ। ਇੱਕ ਮੰਮੀ ਦਾ ਸੁਭਾਅ ਏਦਾਂ ਦਾ, ਜੇ ਕਿਤੇ ਦੱਸਿਆ ਹੁੰਦਾ ਨਾ ਫਿਰ ਮੈਂ ਵਿਆਹ ਕਰਾਉਣ ਤੋਂ ਪਹਿਲੇ ਸੋਚ ਲੈਣਾ ਸੀ। ਹੁਣ ਮੈਂ ਇੱਥੇ ਕੱਪੜੇ ਨਹੀਂ ਧੋਣੇ, ਦੇਖੀ ਜਾਊ ਜੋ ਵੀ ਹੋਊਗਾ। ਆਹੋ, ਜਾ ਕੇ ਪਹਿਲੇ ਮੈਂ ਲਖਬੀਰ ਨਾਲ ਗੱਲ ਕਰਾਂ, ਹੁਣ ਬੈਠੇ ਹੋਣੇ ਅੰਦਰ।
Lakhbir
ਬਹਿ ਜਾ।
ਬੈਠੇ, ਮੇਰੀ ਗੱਲ ਸੁਣੋ, ਆ ਮੇਰੇ ਭਾ ਦਾ ਨਵਾਂ ਫਾਹਾ ਕੀ ਪਾਤਾ ਕੱਪੜਿਆਂ ਦਾ ਮਾਤਾ ਨੇ।
ਹਾਂਜੀ, ਕੀ ਹੋ ਗਿਆ ਹੁਣ?
ਮੈਂ ਕਿਹਾ ਮੰਮੀ ਮੈਨੂੰ ਹੱਥ ਫੜ ਕੇ ਲੈ ਕੇ ਗਏ ਕਿ ਜਾ ਕੇ ਕੱਪੜੇ ਧੋ। ਮੈਂ ਕਿਹਾ ਚੱਲ ਧੋ ਦੇਣੀ ਆ, ਮਸ਼ੀਨ 'ਚ ਧੋ ਦੇਣੀ ਕੱਪੜੇ। ਨਹੀਂ ਜੀ, ਬਾਹਰ ਧੋ ਖੁਰੇ 'ਚ ਕੱਪੜੇ। ਮੇਰੀ ਗੱਲ ਸੁਣੋ, ਵਿਆਹ ਤੋਂ ਪਹਿਲੇ ਵੀ ਤੁਸੀਂ ਮੈਨੂੰ ਦੱਸਿਆ ਨੀ ਕਿ ਤੁਹਾਡੇ ਘਰ ਦਾ ਕੀ ਹਿਸਾਬ ਕਿਤਾਬ ਹੈ, ਕਿ ਮੰਮੀ ਦਾ ਸੁਭਾਅ ਕਿੱਦਾਂ ਦਾ। ਹੁਣ ਮੈਂ ਕੱਪੜੇ ਕਿੱਦਾਂ ਹੱਥ ਨਾਲ ਧੋ ਲਾਂ? ਤੁਸੀਂ ਮੈਨੂੰ ਦੱਸੋ, ਮੈਂ ਕਦੀ ਹੱਥ ਨਾਲ ਕੱਪੜੇ ਧੋਤੇ ਆ ਪਹਿਲੇ?
ਨਹੀਂ, ਮੇਰੀ ਗੱਲ ਸੁਣੋ, ਵਿਆਹ ਤੋਂ ਪਹਿਲਾਂ ਤਾਂ ਕਹਿੰਦੀ ਮੈਨੂੰ ਸਾਰਾ ਕੁਝ ਆਉਂਦਾ,
ਤੇ ਮੈਨੂੰ ਆਂਦਾ ਸਾਰਾ ਕੁਛ, ਕੱਪੜੇ ਮੈਂ ਮਸ਼ੀਨ 'ਚ ਧੋ ਸਕਦੀ ਆ, ਰੋਟੀ ਮੈਂ ਜਿਹੜੀ ਚੀਜ਼ ਆਂਦੀ ਉਹੀ ਬਣਾ ਸਕਦੀ ਹਾਂ।
ਤੇ ਤੁਸੀਂ ਮਨਾ ਕਰ ਦੇਣਾ ਸੀ ਨਾ।
ਤੇ ਮਨਾ ਕੀਤਾ ਸੀ ਤੇ ਮੈਂ ਧੋਤੇ ਨੀ ਕੱਪੜੇ,
ਲੈ ਦੱਸ, ਜਾਂ ਉਹ ਮਨਾ ਕਰ ਦਿੰਦੇ ਕਿ ਮੈਨੂੰ ਹੱਥ ਨਾਲ ਧੋਣੇ ਨਹੀਂ ਆਉਂਦੇ ਤੇ ਮੈਂ ਮਸ਼ੀਨੇ ਧੋ ਦਿੰਦਾ।
ਮੈਂ ਧੋਣੇ ਨੀ ਕੱਪੜੇ, ਮੈਂ ਨਾ ਧੋਣੇ। ਮੈਂ ਮਨਾ ਉਸੇ ਟਾਈਮ ਮੈਂ ਮੰਮੀ ਨੂੰ ਕੀ ਕਹਿਣਾ ਸੀ, ਮੈਂ ਇੰਨੀ ਗੱਲ ਜ਼ਰੂਰ ਕਹੀ ਮੰਮੀ ਨੂੰ, ਮੈਂ ਕਿਹਾ ਮੰਮੀ ਮੈਨੂੰ ਹੱਥ ਨਾਲ ਕੱਪੜੇ ਨਹੀਂ ਧੋਣੇ ਆਉਂਦੇ। ਪਰ ਮੰਮੀ ਨੇ ਨਾ ਮੇਰੀ ਇੱਕ ਨੀ ਸੁਣੀ ਤੇ ਮੈਨੂੰ ਕਿਹਾ ਕਿ ਚਾਹ ਜਾ ਕੇ ਕੱਪੜੇ ਧੋ ਬਾਹਰ।
ਲੈ ਦੱਸ, ਆਹ ਨਵਾਂ ਕੰਮ ਹੋ ਗਿਆ ਹੁਣ।
ਤੇ ਫਿਰ ਮੈਨੂੰ ਵੀ ਗੁੱਸਾ, ਮੈਂ ਵੀ ਨੀ ਧੋਤੇ ਕੱਪੜੇ, ਹੁਣ ਪਏ ਆ ਤੇ ਪਏ ਰਹਿਣ ਦੋ, ਹੁਣ ਕਿੰਨਾ ਕੁ ਜਰੀ ਜਾਏ ਬੰਦਾ।
ਤੇ ਉਦੋਂ ਮੇਰੇ ਖਿਆਲ ਨਾਲ ਉਹ ਆਉਣ ਵਾਲੇ ਹੋਣੇ ਜਿੱਥੇ ਗਏ ਆ ਵਾਂਢੇ।
ਕੋਈ ਨੀ, ਦੇਖੀ ਜਾਓ ਫਿਰ ਅੱਜ ਕੀ ਹੁੰਦਾ।
ਯਾਰ ਆਹ ਤੇ ਨਵਾਂ ਹੀ ਕੰਮ ਪੈ ਗਿਆ ਵਾ, ਫੇਰ ਕੋਈ ਨਾ ਕੋਈ ਲੜਾਈ ਪਈ ਰਹਿਣੀ ਘਰ ਦੇ ਵਿੱਚ।
ਲੜਾਈ ਕੀ ਪਈ ਰਹਿਣੀ, ਮਹਾਭਾਰਤ ਤੇ ਨਿੱਤ ਨਵਾਂ ਕੰਮ ਹੈ, ਮਹਾਭਾਰਤ ਚੱਲਦੀ ਰਹਿੰਦੀ ਹੈ।
ਨਹੀਂ, ਉਹ ਤੇ ਤੇਰੀ ਗੱਲ ਠੀਕ ਵਾ ਕਿ ਚੱਲਦੀ ਤੇ ਰਹਿੰਦੀ ਹੈ, ਤੇ ਚੱਲਦੀ ਕਿਹੜੀ ਗੱਲੋਂ ਰਹਿੰਦੀ ਆ? ਵੀ ਜੇ ਤੂੰ ਕੰਮ ਕਰੇ ਤੇ ਤਾਂ ਫਿਰ ਨਾ ਹੋਵੇ ਕੋਈ ਕੰਮ ਇਹੋ ਜਿਹਾ।
ਮੈਨੂੰ ਕੰਮ ਆਂਦਾ ਨੀ ਨਾ ਹਜੇ, ਸ਼ਹਿਰ ਚੋਂ ਮੈਂ ਆਈ ਆ, ਪਿੰਡਾਂ ਦੇ ਕੰਮ ਹਜੇ ਮੈਨੂੰ ਕਿੱਥੋਂ ਆ ਜਾਣੇ ਆ, ਹੌਲੀ ਹੌਲੀ ਸਿੱਖਾਂਗੀ। ਤੇ ਜੇ ਮੈਂ ਮੰਮੀ ਨੂੰ ਕਹਿ ਦਿੰਦੀ ਆ ਕਿ ਨਵਦੀਪ ਨੂੰ ਮੇਰੇ ਨਾਲ ਕਰ ਦੋ, ਭੇਜ ਦੋ, ਉਹ ਕੰਮ ਕਰਵਾ ਦਿੰਦੀ ਮੇਰੇ ਨਾਲ, ਮੰਮੀ ਤਾਂ ਵੀ ਨੀ ਕਿਸੇ ਪਾਸੇ ਲੱਗਦੀ।
ਲੈ ਦੱਸ ਹੁਣ ਯਾਰ, ਮੈਂ ਹੁਣ ਇੱਧਰੋਂ ਵੀ ਫਸ ਗਿਆ, ਉੱਧਰੋਂ ਫਸ ਗਿਆ, ਉਹਨਾਂ ਨੂੰ ਮੈਂ ਕੀ ਕਵਾਂ ਹੁਣ ਜਾ ਕੇ?
ਮੈਨੂੰ ਨੀ ਪਤਾ, ਮੈਂ ਕੱਪੜੇ ਨੀ ਧੋਣੇ। ਮੰਮੀ ਆਏ ਹੀ ਜੋ ਤੁਸੀਂ ਕਹਿਣਾ ਕਹਿ ਦਿਓ, ਤੇ ਮੈਂ ਚੱਲੀ ਆ ਫਿਰ ਆਪਣੇ ਪੇਕੇ, ਮੈਂ ਕੱਪੜੇ ਨਹੀਂ ਧੋਣੇ। ਇੱਕ ਤੇ ਤੁਹਾਨੂੰ ਕਹੋ, ਤੁਸੀਂ ਵੀ ਆਪਣੀ ਮਾਂ ਦੇ ਮਗਰ ਲੱਗੇ ਕਿ ਮੈਂ ਕੀ ਕਵਾਂ, ਮੈਂ ਕੀ ਕਰਾਂ। ਇੱਕ ਤੇ ਡਰ ਡਰ ਕੇ ਰਹਿਣਾ ਤੁਸੀਂ ਬਸ।
ਲੈ ਦੱਸ, ਇਹਦੀਆਂ ਰਹਿ ਗਈਆਂ ਗੱਲਾਂ ਸੁਣਨ ਵਾਲੀਆਂ ਹੁਣ। ਕਦੀ ਮਾਤਾ ਦੀ ਸੁਣ ਲਓ, ਕਦੀ ਇਹਦੀ ਸੁਣ ਲਓ। ਚੱਲ ਮਨਾ, ਗਲ ਪਿਆ ਢੋਲ ਤੇ ਵਜਾਉਣਾ ਹੀ ਪੈਣਾ ਹੁਣ, ਕੀ ਕਰੀਏ ਹੁਣ।
ਹਾਏ ਹਾਏ, ਅੱਜ ਤਾਂ ਗਰਮੀ ਵੀ ਬੜੀ ਹੈ, ਬੁਰਾ ਹਾਲ ਕਰਤਾ ਗਰਮੀ ਨੇ।
ਸੱਤ ਹੋ ਗਈ ਆ ਤੇ।
ਹਾਏ ਹਾਏ, ਇਹਨੂੰ ਤਾਂ ਮੈਂ ਕਹਿ ਕੇ ਗਈ ਹਾਂ ਵੀ ਕੱਪੜੇ ਧੋਵੀਂ, ਤੂੰ ਏਦਾਂ ਹੀ ਪਏ ਆ। ਇਹ ਕੀ ਕਰਨ ਡਈ ਸਵੇਰ ਦੀ? ਇਹਨੂੰ ਨੀ ਪਤਾ ਵੀ ਘਰ ਦੇ ਕੰਮ ਵੀ ਕਰਨੇ ਹੁੰਦੇ ਆ। ਆ ਵੇਖ ਲੋ, ਫਿਰ ਤੁਸੀਂ ਮੈਨੂੰ ਕਹਿਣਾ ਵਾ।
ਤੂੰ ਕਿਹਾ ਇਹਨੂੰ?
ਆਹ ਸਰਫ ਪਿਆ ਜੇ ਤੇ ਉਹ ਕੱਪੜੇ ਪਏ ਆ।
ਕਹਿ ਕੇ ਗਈ ਸੀ?
ਕਹਿ ਕੇ ਹੀ ਗਈ ਹਾਂ।
ਹਾਂ।
ਆਂਦੀ ਮਸ਼ੀਨ ਲਾਉਣੀ ਆ। ਮੈਂ ਕਿਹਾ ਮਸ਼ੀਨ ਮਸ਼ਾਨ ਨੀ ਲੱਗਣੀ, ਹੱਥ ਨਾਲ ਧੋਣੇ ਪੈਣੇ ਆ। ਉਹਨੇ ਉੱਥੇ ਰੱਖਤੇ ਆ। ਹੁਣ ਤੁਸੀਂ ਦੱਸੋ ਇਹਦਾ ਹੱਲ ਕੀ ਆ? ਮੇਰਾ ਤਾਂ ਲੱਗਦਾ ਇਹਦਾ ਦੁਮੜੀ ਜੀ ਫੜਾਂ ਇਹਦੇ ਜਾ ਕੇ, ਜਿੰਨਾ ਮੈਨੂੰ ਗੁੱਸਾ ਚੜ੍ਹਨ ਡਿਆ ਵਾ।
ਉਹ ਨਾ ਨਾ, ਇਹ ਕੰਮ ਨਾ ਕਰੀ ਅਜੇ।
ਤੇ ਕਿਹੜਾ ਕੰਮ ਕਰਾਂ ਫਿਰ ਮੈਂ? ਰਸੋਈ 'ਚ ਕੰਮ ਕਰਨ ਜੋਗੀ ਇਹ ਨੀ ਗੀ, ਲੀੜਾ ਕੱਪੜਾ ਧੋਣ ਜੋਗੀ ਇਹ ਨੀ ਗੀ, ਸਫਾਈ ਕਰਨ ਜੋਗੀ ਇਹ ਨੀ ਗੀ।
ਉਹ ਕੀ ਪਤਾ ਬਿਮਾਰ ਹੋ ਗਈ ਹੋਏ, ਇਹ ਗੱਲ ਦਾ ਵੀ ਪਤਾ ਵਾ।
ਆਹੋ, ਆਉਂਦੀ ਬਿਮਾਰ ਹੋ ਗਈ ਆ।
ਤੇ ਕੰਮ ਕਿੰਨੇ ਕਰਨਾ ਵਾ? ਇਹ ਤਾਂ ਬਿਮਾਰ ਹੀ ਰਿਹਾ ਕਰੂਗੀ। ਅਸੀਂ ਤਾਂ ਦਵਾਈਆਂ ਦਾਰੂ ਇਹਦੇ ਪੂਰੇ ਕਰਾਂਗੇ।
ਉਹ ਚੱਲ ਅੰਦਰ ਕੇ ਪਾਣੀ ਪੂਣੀ ਤੇ ਪੀਏ ਘੁੱਟ।
ਚਲੋ, ਮੈਨੂੰ ਤੇ ਵੇਖ ਕੇ ਧੱਪ ਚੜ ਗਿਆ, ਤੁਹਾਨੂੰ ਅੰਦਰ ਜਾਣ ਦੀ ਪਈ ਆ। ਇਹ ਵੀ ਮੇਰੇ ਹੱਥ ਤੇ ਪਏ ਵੀ ਮੈਂ ਹੀ ਹੁਣ ਧੋਵਾਂ। ਹੋਰ ਕੰਮ ਤੇ ਬਾਅਦ ਚ ਵੇਹਨੀ ਆ, ਪਹਿਲਾਂ ਇਹਦੇ ਵੱਲ ਵੇਹਨੀ ਆ ਵੀ ਇਹ ਕੀ ਕਰਨ ਡਈ ਆ। ਨਾ ਚੌਂਕੜਾ ਲਾ ਕੇ ਬੈਠੀ, ਤੈਨੂੰ ਇੰਨਾ ਨੀ ਪਤਾ ਵੀ ਕੱਪੜੇ ਧੋਣੇ ਆ?
ਮੰਮੀ, ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਕਦੀ ਹੱਥ ਨਾਲ ਕੱਪੜੇ ਨਹੀਂ ਧੋਤੇ, ਮੈਨੂੰ ਮਸ਼ੀਨ ਲਾਉਣ ਦਿਓ, ਤੇ ਮੈਂ ਬਾਹਰ ਗਈ ਤੇ ਹੀ ਤੁਹਾਨੂੰ, ਪਰ ਮੈਨੂੰ ਧੋਣੇ ਨਹੀਂ ਆਉਂਦੇ, ਫਿਰ ਮੈਂ ਅੰਦਰ ਆ ਗਈ।
ਰੋਟੀ ਖਾਣੀ ਆਉਂਦੀ ਆ? ਇਹ ਕੱਪੜੇ ਪੁੱਤ ਧੋਣੇ ਹੀ ਪੈਣੇ ਆ। ਇਹ ਨਾ ਤੇ ਮੰਮੀ ਨੇ ਧੋਣੇ ਆ ਤੇ ਨਾ ਨਵਦੀਪ ਨੇ ਧੋਣੇ ਆ। ਸੁਣੀ ਨਾ ਮੇਰੀ ਗੱਲ, ਘਰ ਦੇ ਕੰਮ ਕਰਨੇ ਹੀ ਪੈਣੇ ਆ।
ਮੰਮੀ, ਹੁਣ ਹੌਲੀ ਹੌਲੀ ਸਿੱਖਾਂਗੀ ਔਰ ਮੈਨੂੰ ਹੱਥ ਨਾਲ, ਮੈਂ ਘਰ ਆਪਣੇ ਕਦੀ ਕੱਪੜੇ ਧੋਤੇ ਨਹੀਂ ਸੀ।
ਨਾ ਰੋਟੀ ਬਣਾਉਣੀ ਤੇ ਤੈਨੂੰ ਅੱਗੇ ਹੀ ਨਹੀਂ ਆਉਂਦੀ ਤੇ ਕੱਪੜੇ ਧੋਣੇ ਵੀ ਨਹੀਂ ਆਉਂਦੇ। ਕੱਪੜੇ ਧੋਣ ਦੀ ਜਾਚ ਸਿੱਖਣੀ ਪੈਂਦੀ ਆ। ਸਰਫ ਪਾ ਮਾਸਾ, ਤੂੰ ਉਹਦੇ ਵਿੱਚ ਮਲ ਕੇ ਤੇ ਹੰਘਾਲ ਕੇ ਤੇ ਸੁੱਕਣੇ ਪਾ ਦੇ ਤੂੰ।
ਮੰਮੀ, ਮੈਂ ਕਦੀ ਧੋਤੇ ਨਹੀਂ ਇਹਦੇ, ਮੈਂ ਧੋਣ ਨੂੰ ਤਾਂ ਧੋ ਦਿੰਦੀ, ਮੈਂ ਕਿਹਾ ਜੇ ਨਾ ਸਾਫ਼ ਹੋਏ ਫਿਰ ਮੈਨੂੰ ਬੋਲਣਾ।
ਚੱਲ ਤੂੰ ਧੋਂਦੀ ਤਾਂ ਸਹੀ, ਤੈਨੂੰ ਮੈਂ ਕਹਿ ਕੇ ਗਈ ਹਾਂ।
ਮੈਂ ਹੁਣ ਮਸ਼ੀਨ 'ਚ ਧੋ ਦਿੰਦੀ ਆ।
ਮਸ਼ੀਨ ਨਹੀਂ ਲਾਉਣੀ। ਇਹਦਾ ਮਤਲਬ ਮੇਰੀ ਗੱਲ ਦਾ ਤੇਰੇ ਤੇ ਕੋਈ ਅਸਰ ਨਹੀਂ ਵੀ ਮੰਮੀ ਗਏ ਆ, ਮੈਨੂੰ ਕਹਿ ਕੇ ਗਏ ਤੇ ਮੈਂ ਕੰਮ ਕਰਨਾ ਮਗਰੋਂ। ਏਦਾਂ ਨਹੀਂ ਕੰਮ ਚੱਲਣੇ। ਸੁਣੀ ਨਾ ਮੇਰੀ ਗੱਲ, ਜਦੋਂ ਘਰੋਂ ਖਰਚੇ ਲੈਣੇ ਆ ਫੇਰ ਹੱਥ ਹਿਲਾਉਣਾ ਪੈਣਾ ਵਾ, ਬੈਠਿਆਂ ਮੂੰਹ 'ਚ ਬੁਰਕੀਆਂ ਨਹੀਂ ਪੈਣੀਆਂ।
ਠੀਕ ਹੈ, ਕੋਈ ਨਹੀਂ, ਮੈਂ ਧੋ ਦਿੰਦੀ।
ਉੱਠ ਪਾ ਜਾ ਬਾਹਰ ਫਿਰ।
ਲੈ ਡੈਡੀ ਹੁਣ ਇੱਥੇ ਬੈਠੇ ਆ, ਇੱਥੇ ਕਰਦਾ ਗੱਲ ਲੈਣਾ। ਹੋਰ ਡੈਡੀ ਠੀਕ ਠਾਕ?
ਵਧੀਆ ਵਧੀਆ Lakhbir।
ਕਿੱਦਾਂ ਰਿਹਾ ਵਾਂਡਾ ਜਿੱਥੇ ਗਏ ਸੀ?
ਵਾਂਡਾ ਠੀਕ ਹੈ, ਬੜਾ ਵਧੀਆ।
ਕਿੱਦਾਂ, ਠੀਕ ਠਾਕ ਸਾਰੇ?
ਬਹੁਤ ਵਧੀਆ।
ਅੱਛਾ, ਮੈਂ ਤੁਹਾਡੇ ਨਾਲ ਗੱਲ ਕਰਨੀ ਇੱਕ।
ਹਾਂ ਦੱਸੋ।
ਉਹ ਮੰਮੀ ਬੜਾ ਟੁੱਟ ਟੁੱਟ ਕੇ ਪੈਣ ਡੇ ਉਹਨੂੰ ਦੀਪ ਨੂੰ।
ਉਹ ਯਾਰ ਉਹਨੇ ਪੈਣਾ ਤਾਂ ਹੈ ਹੀ। ਜਦੋਂ Lakhbir ਅਸੀਂ ਉੱਥੋਂ ਆਏ ਆ ਨਾ, ਤੇ ਉਹਦਾ ਧਿਆਨ ਪੈ ਗਿਆ ਉਹਦੇ ਟੱਬ ਵੱਲ, ਤੇ ਉਹਦੇ ਵਿੱਚ ਕੱਪੜੇ ਪਏ ਸੀ ਤੇ ਉਹ ਮੈਨੂੰ ਕਹਿੰਦੀ ਮੈਨੂੰ ਦੇ ਕੇ ਗਈ ਕਿ ਧੋ ਦੇਈਂ।
ਹਾਂਜੀ,
ਉਹਨੇ ਜਦੋਂ ਵੇਖਿਆ ਨਹੀਂ ਧੋਤੇ, ਉਹਨੂੰ ਅੱਗ ਡਹਿ ਗਈ।
ਉਹ ਮੇਰੇ ਨਾਲ ਵੀ ਇਸੇ ਗੱਲ ਕਰਕੇ ਬਹਿਸ ਕਰਕੇ ਹਟੀ ਹੈ। ਮੈਨੂੰ ਕਹਿੰਦੀ ਕਿ ਮੈਂ ਇੱਥੇ ਕੱਪੜੇ ਧੋਣ ਵਾਸਤੇ ਆਈ ਹਾਂ। ਉਹ ਕਹਿੰਦੀ ਵੀ ਸਾਡੇ ਉੱਥੇ ਤੇ ਨੌਕਰ ਸੀ ਤੇ ਜਾਂ ਅਸੀਂ ਲਾਈ ਹੈ ਮਸ਼ੀਨ, ਵਾਸ਼ਿੰਗ ਮਸ਼ੀਨ 'ਚ ਕੱਪੜੇ ਧੋਣੇ ਆ, ਮੈਨੂੰ ਹੱਥ ਨਾਲ ਧੋਣੇ ਨਹੀਂ ਆਉਂਦੇ ਤੇ ਮੈਂ ਕਿੱਦਾਂ ਧੋਂਦੀ? ਇਸੇ ਕਰਕੇ ਤੇ ਮੈਂ ਆਂਦੀ ਮੈਂ ਛੱਡ ਕੇ ਅੰਦਰ ਆ ਗਈ।
ਉਹ ਤੇ ਤੇਰੀ ਗੱਲ ਠੀਕ ਆ, ਤੇ ਕੁੜੀ ਨੂੰ ਪੁੱਛ ਲੈਂਦੀ ਨਵ ਨੂੰ ਕਿ ਕਿੱਦਾਂ ਧੋਈਦੇ ਆ। ਜੇ ਇਹਨੂੰ ਨਹੀਂ ਪਤਾ ਤੇ ਪੁੱਛ ਤੇ ਸਕਦੀ ਸੀ ਨਾ।
ਉਹ ਇਹ ਗੱਲ ਪਹਿਲੇ ਵੀ ਇੱਕ ਦਿਨ ਹੋਈ ਸੀ ਮੰਮੀ ਦੇ ਨਾਲ ਕਿ ਮੈਂ ਉਹਨੂੰ ਕਹਿ ਦਿਆ ਕਰੂੰਗੀ ਨਾ ਉਹਨੂੰ, ਤੇ ਉਹ ਮੇਰੇ ਨਾਲ ਕੰਮ ਕਰਵਾ ਦਿਆ ਕਰੂਗੀ।
ਹਾਂ,
ਕਹਿੰਦੀ ਨਾ, ਉਹਨੇ ਨੀ ਤੇਰੇ ਨਾਲ ਕੰਮ ਕਰਾਉਣਾ, ਤੂੰ ਆਪੇ ਸਿੱਖ।
ਨਵ ਨੇ ਦਿੱਤਾ ਕਿ ਮੰਮੀ ਨੇ ਜਵਾਬ ਦਿੱਤਾ?
ਮੰਮੀ ਨੇ ਜਵਾਬ ਦਿੱਤਾ ਉਦਣ ਕਿ ਕੁੜੀ ਕੋ ਕਰਾਵੇ, ਤੈਨੂੰ ਨੀ ਕੁਝ ਵੀ ਕਰਨਾ ਆਉਂਦਾ।
ਉਹ ਯਾਰ ਇੱਕ ਵਾਰੀ ਪੁੱਛ ਕੇ ਤੇ ਵੇਖਦੀ ਭਲਾ ਕੀ ਕਹਿੰਦੀ ਆ ਉਹ।
ਮੈਂ ਤਾਂ ਕਦੀ ਇੱਧਰੋਂ ਸੁਣ ਲੈਣਾ ਤੇ ਕਦੀ ਉੱਧਰੋਂ ਸੁਣ ਲੈਣਾ। ਮੈਂ ਤੇ ਵਿਆਹ ਕਰਾ ਕੇ ਫਾਹੀ ਪਾ ਲਿਆ।
ਉਹ ਪੁੱਤ ਸੁਣਨੀਆਂ ਪੈਣੀਆਂ। ਇਹ ਪੁੱਤ ਤੂੰ ਲਵ ਮੈਰਿਜ ਕੀਤੀ ਆ, ਇਹ ਹੁਣ ਤਕਲੀਫ ਤੈਨੂੰ ਝੱਲਣੀ ਪੈਣੀ ਆ। ਮੰਮੀ ਦੀ ਵੀ ਸੁਣਨੀਆਂ ਪੈਣੀਆਂ ਵਾ ਤੇ ਨਵ ਦੀਆਂ ਵੀ ਸੁਣਨੀਆਂ ਪੈਣੀਆਂ, ਠੀਕ ਆ ਨਾ?
ਮੈਨੂੰ ਤੇ ਇਹ ਨਾ ਹੋਵੇ ਕਿ ਕੱਲ ਨੂੰ ਕੱਪੜੇ ਮੈਨੂੰ ਨਾ ਧੋਣੇ ਪੈਣ।
ਤੇ ਪੁੱਤ ਜਦੋਂ ਉਹਨੇ ਨੀ ਧੋਣੇ ਫਿਰ ਤੂੰ ਹੀ ਧੋਣੇ ਆ। ਤੈਨੂੰ ਆਪਣੀ ਮਾਂ ਦੇ ਸੁਭਾਅ ਦਾ ਪਤਾ ਤਾਂ ਹੈਗਾ।
ਮੈਂ ਤਾਂ ਆਪਣੀ ਗੱਲ ਮੈਂ ਤਾਂ ਸੋਚਿਆ ਸੀ ਵੀ ਚੱਲ ਗਾਂਹ ਕਿਤੇ ਕੰਮ ਠੀਕ ਹੋ ਜਾਊਗਾ, ਵੀ ਚੱਲ ਪੱਕੀ ਪਕਾਈ ਰੋਟੀ ਮਿਲ ਜੂਗੀ। ਮੈਨੂੰ ਕੀ ਪਤਾ ਵੀ ਇਹਨੂੰ ਵੀ ਬਹਿ ਕੇ ਖਵਾਉਣੀ ਪੈਣੀ ਹੈ।
ਉਹਦੇ ਜਿਹੜੇ ਕੰਮ ਪੁੱਤ ਤੈਨੂੰ ਕਰਨੇ ਪੈਣੇ ਆ। ਕਦੀ ਰੋਟੀ ਪਕਾਤੀ, ਕਦੀ ਕੱਪੜੇ ਧੋਤੇ। ਉਹਨੂੰ ਰਹਿਣ ਦੇ ਸੁੱਤੀ ਫਿਰ ਬੈੱਡ ਤੇ, ਜਦੋਂ ਕੰਮ ਨਹੀਂ ਲਾਉਣਾ ਤੂੰ ਤੇ।
ਸੁੱਤੀ ਕੀ ਰਹਿਣ ਦੇਣਾ, ਉਹਨੂੰ ਕਹਿਣਾ ਫਿਰ ਬਾਹਰ ਵਾਲੇ ਕੰਮ ਤੂੰ ਕਰ ਲਾ, ਘਰ ਵਾਲੇ ਮੈਂ ਕਰ ਲੈਣਾ। ਹੋਰ ਫਿਰ ਕੀ ਹੋਣਾ?
ਉਹ ਇਹੋ ਕੰਮ ਹੋਣਾ ਫਿਰ।
ਆਹੋ, ਕਦੀ ਰੋਟੀਆਂ ਲਾ ਲਾ ਤੇ ਕਦੀ ਕੱਪੜੇ ਧੋ ਲਾ। ਉਹਨੂੰ ਫਿਰ ਕਹਿਣਾ ਵੀ ਤੂੰ ਬਾਹਰ ਜਾ ਤੇ ਪੈਸੇ ਕਮਾ ਕੇ ਲਿਆ।
ਉਹਨੂੰ ਕਹੀ ਫੜਾ ਕੇ ਤੇ ਉਹਨੂੰ ਕਹਿਤਾ ਵੀ ਜਾਂ ਨੱਕੇ ਬੰਨਿਆ ਫਿਰ, ਜੇ ਨਹੀਂ ਘਰ ਦਾ ਕੰਮ ਕਰਨਾ।
ਆਹ ਮੈਨੂੰ ਕਹਿਣਾ ਵੀ ਜਾ ਨੌਕਰੀ ਕਰ ਲਾ ਫਿਰ, ਨਹੀਂ ਕੋ ਕਰਨਾ ਤੇ।
ਤੇ ਪੁੱਤ ਇਹ ਵਿਆਹ ਤੋਂ ਪਹਿਲੋਂ ਗੱਲਾਂ ਕਰਨੀਆਂ ਆਈਆਂ ਵੀ ਇਹ ਕੰਮ ਤੈਨੂੰ ਆਉਂਦਾ ਵਾ, ਸਾਡਾ ਹੈਗਾ ਵਾ ਜਟਵਾੜਾ ਕੰਮ।
ਉਹ ਉਦੋਂ ਤੇ ਸਾਰੀਆਂ ਗੱਲਾਂ ਹੋਈਆਂ ਸੀ, ਆਂਦੀ ਮੈਨੂੰ ਘਰ ਦਾ ਸਾਰਾ ਕੰਮ ਆਉਂਦਾ, ਮੈਂ ਉਹ ਵੀ ਕਰ ਲੈਣੀ, ਇਹ ਵੀ ਕਰ ਲੈਣੀ।
ਤੇ ਐਡੀ ਛੇਤੀ ਭੁੱਲ ਵੀ ਗਿਆ ਹੁੰਦਾ ਹੀ।
ਕੀ ਪਤਾ ਉਦੋਂ ਵਿਆਹ ਕਰਾਉਣ ਵਾਲੀਆਂ ਗੱਲਾਂ ਸੀ ਕਿ ਜਾਂ ਐਵੇਂ ਹੀ।
ਉਹਨੇ ਤੇਰਾ ਫਾਹ ਪਾਤਾ ਵਾ, ਜਿਹੜਾ ਕੰਮ ਹੋਣਾ ਸੀ ਉਹ ਤਾਂ ਗਿਆ ਹੋ। ਹੁਣ ਮੈਂ ਜਾਂਦਾ ਫਿਰ ਟੱਲੀਆਂ, ਤੈਨੂੰ ਮੈਂ ਦੱਸਾਂ।
ਮੈਨੂੰ ਵੀ ਇਹੀ ਲੱਗਣ ਡਿਆ ਵੀ ਹੁਣ ਗਲ ਪਿਆ ਢੋਲ ਵਜਾਉਣਾ ਹੀ ਪੈਣਾ।
ਤੇ ਜਾ ਜਾ ਕੇ ਨਾ ਬਾਹਰੋਂ ਬੰਬੀ ਤੋਂ ਫੇਰਾ ਮਾਰ ਕੇ ਆ।
ਜਾਨਾ ਮੈਂ ਵੀ ਪਾਣੀ ਲਾ ਕੇ ਆਇਆ ਇੱਕ ਮਿੰਟ।
ਉਹਦੇ ਲਾਗੇ ਬੈਠਾ ਰਹਿਣਾ ਵਾ, ਮੋਢੇ ਨਾਲ ਮੋਢਾ ਜੋੜ ਕੇ, ਨਾ ਆਪ ਕਰਨਾ ਤੇ ਨਾ ਉਹਨੂੰ ਕਰਨ ਦੇਣਾ। ਤੇ ਪੁੱਤ ਜਿਨ੍ਹਾਂ ਨੇ ਲਵ ਮੈਰਿਜ ਕੀਤੀ ਆ ਨਾ, ਉਹਨਾਂ ਨੂੰ ਪੁੱਛ ਕੇ ਵੇਖ ਸਹੀ ਵੀ ਬਣਦਾ ਕੀ ਆ। ਤੂੰ ਝਾੜੂ ਲਾਇਆ ਕਰਨਾ, ਪੋਚੇ ਲਾਇਆ ਕਰਨਾ, ਵੇਖੀ ਸਹੀ ਤੇਰਾ ਬਣਦਾ ਕੀ ਆ।
ਨੀ ਨਵਦੀਪ, ਤਾਂ ਉੱਠ, ਵੇਖ ਕਿੱਦਾਂ ਘੋੜੇ ਵੇਚ ਕੇ ਸੁੱਤੀ ਆ।
ਕੀ ਹੋ ਗਿਆ ਮੰਮੀ?
ਨੀ ਹੁਣਾ ਕੀ ਆ, ਤੈਨੂੰ ਪਤਾ ਸੀ ਨਾ ਵੀ ਅਸੀਂ ਗਏ ਆ।
ਹਾਂ,
ਉੱਠ ਕੇ ਕਿਤੇ ਬਾਹਰ ਝਾਤੀ ਮਾਰ ਵੀ ਬਾਹਰ ਕੀ ਬਣ ਡਿਆ ਵਾ। ਤੂੰ ਆਰਾਮ ਨਾਲ ਪੱਖਾ ਲਾਇਆ ਵਾ ਤੇ ਸੁੱਤੀ ਜਿੱਦਾਂ ਕੋਈ ਕੰਮ ਹੀ ਨਹੀਂ ਹੁੰਦਾ।
ਮੈਂ ਮੰਮੀ ਉੱਦੇ ਕਰਨੀ ਬੜੀ, ਮੈਂ ਅੰਦਰ ਲੰਮੇ ਪਈ ਤੇ ਮੈਨੂੰ ਨੀਂਦ ਆ ਗਈ। ਕੀ ਹੋ ਗਿਆ?
ਤੈਨੂੰ ਤੇ ਨੀਂਦ ਆ ਗਈ ਸੀ। ਉਸ ਰਾਤ ਨੂੰ ਮੈਂ ਡਾਹ ਕੇ ਗਈ ਹਾਂ ਕੱਪੜੇ ਧੋਣ, ਤੇ ਕੱਪੜੇ ਧੋ ਸਾਰੇ, ਉਹ ਤਾਂ ਉਦਾਂ ਹੀ ਬਾਲਟਾ ਭਰਿਆ ਵਾ, ਕਿਤੇ ਉਹਨੇ ਇੱਕ ਕੱਪੜਾ ਵੀ ਨੀ ਧੋਤਾ। ਇਹ ਮੈਨੂੰ ਜਾਚ ਨੀ ਗੀ, ਅੱਗੇ ਤੋਂ ਆਪ ਧੋਂਦੀ ਹਾਂ। ਹੁਣ ਆਪ ਜੇ ਤੇਰੀ ਖਲਾਸੀ ਹੋ ਗਈ ਆ ਤੇ ਉਹਦੇ ਵੱਲ ਹੀ ਵੇਖ ਲਿਆ ਕਰ, ਦੱਸ ਕੇ ਉਹਨੂੰ ਧਵਾ ਲਿਆ ਕਰ।
ਹੁਣ ਮੰਮੀ ਮੈਂ ਕੀ ਕਵਾਂ? ਮੈਂ ਕਹੂੰਗੀ ਤੇ ਫਿਰ ਕਹਿਣਾ ਕਿ ਹਰ ਵੇਲੇ ਵਿੱਚ ਨਨਾਣ ਜਿਹੜੀ ਹੈ ਬੋਲੀ ਜਾਂਦੀ ਬੋਲੀ ਜਾਂਦੀ ਹੈ।
ਇਹ ਬੋਲਿਆ ਹੀ ਕੰਮ ਸਿਰੇ ਲੱਗਣਾ ਹੀ ਆ, ਚੁੱਪ ਕੀਤੇ ਨੀ ਲੱਗਣਾ। ਚੁੱਪ ਕਰਕੇ ਬਹਿ ਰਹਿ, ਉਹਨੇ ਨੀ ਕੋਈ ਵੀ ਕੰਮ ਕਰਨਾ। ਫਿਰ ਨਾਲ ਹੀ ਰਸੋਈ ਦਾ ਕਰ ਤੇ ਨਾਲ ਹੀ ਲੀੜਾ ਕੱਪੜਾ ਧੋ।
ਕੀ ਕਰੀਏ ਮੰਮੀ ਇਹਦਾ ਹੁਣ? ਇਹ ਤਾਂ ਬੜਾ ਕੰਮ ਔਖਾ ਹੋ ਜਾਣਾ ਏਦਾਂ।
ਔਖਾ ਹੋਣਾ ਕੀ, ਔਖਾ ਹੋਇਆ ਵਾ। ਆਹ ਤੇ ਕਲੰਕ ਗਲ ਪਾ ਲਿਆ ਵਾ, ਕਿਤੇ ਨਾ ਰੋਟੀ ਪਕਾਉਣੀ ਆਉਂਦੀ ਤੇ ਨਾ ਹੋਰ। ਕਿਤੇ ਮਰ ਗਏ ਗਏ ਹੋਈਏ ਤਾਂ ਆਉਂਦਿਆਂ ਨੂੰ ਫਿਰ ਆਪ ਪਕਾ ਕੇ ਖਾਣੀ ਆ। ਇਹਨੂੰ ਲਿਆਂਦੀ ਦਾ ਕੀ ਸੁੱਖ ਹੋਇਆ ਸਾਨੂੰ?
ਕੰਮ ਤੇ ਇਦਾਂ ਦਾ ਹੀ ਲੱਗਣ ਡਿਆ, ਹੁਣ ਫੇਰ ਕੀ ਕਹੀਏ?
ਹੁਣ ਉਹਦੇ ਲਾਗੇ ਬਹਿ ਜੀ ਤੇ ਕੱਪੜੇ ਧਵਾ ਨੂੰ ਦੱਸ ਕੇ, ਜਾਚਾਂ ਏਦਾਂ ਹੀ ਆਉਂਦੀਆਂ ਹੁੰਦੀਆਂ ਵਾ।
ਮੈਂ ਮੰਮੀ ਲਾਗੇ ਬਹਿ ਬਹਿ ਕਰਾਇਆ ਤੇ ਫੇਰ ਗੁੱਸਾ ਕਰੂਗੀ।
ਕਰਦੀ ਗੁੱਸਾ ਤੇ ਕਰੇ, ਓਦਾਂ ਤਾਂ ਕਹਿੰਦੀ ਮੈਨੂੰ ਜਾਚ ਨੀ ਗੀ, ਫਿਰ ਜਾਚ ਦੱਸਣੀ ਨੀ ਉਹਨੂੰ।
ਨਾਲੇ ਜਾ ਉੱਠ, ਵਧੀਆ ਜੀ ਚਾਹ ਕੱਪ ਇੱਕ ਬਣਾ ਕੇ ਲਿਆ ਕੇ ਦੇ। ਇੰਨੀ ਗਰਮੀ ਚ ਆਏ ਆ ਨਾ, ਕਿਤੇ ਇੰਨਾ ਸੁੱਖ ਨਹੀਂ ਕਿਤੇ ਚਾਹ ਹੀ ਆਉਂਦਿਆਂ ਨੂੰ ਬਣੀ ਹੋਵੇ ਘੁੱਟ।
ਕੋਈ ਨਹੀਂ, ਮੈਂ ਬਣਾ ਦਿੰਨੀ ਆ, ਚਾਹ ਬਣਾ ਦਿੰਨੀ ਮੈਂ। ਬਹਿ ਜਾਓ ਤੁਸੀਂ, ਕੋਈ ਨਹੀਂ, ਮੈਂ ਚਾਹ ਬਣਾ ਲਿਆਉਣੀ ਆ। ਤੇ ਨਾਲੇ ਫਿਰ ਹੁਣ ਮੈਨੂੰ ਕਰਨਾ ਪੈਣਾ ਨਾਲ ਮਗਜਮਾਰੀ ਹੁਣ ਸਿਰ ਖਪਾਰੀ ਕੱਪੜਿਆਂ ਦੀ ਵੀ।
ਨਹੀਂ, ਤੂੰ ਕੀ ਕਰਨਾ, ਚਾਹ ਦਾ ਕੱਪ ਫੜ ਕੇ ਲਾਗੇ ਬਹਿ ਜੀ, ਉਹਨੂੰ ਦੱਸ ਵੀ ਏਦਾਂ ਧੋਈ ਦੇ ਆ, ਆਪੇ ਧੋਊਗੀ। ਮਹਿੰਦੀ ਨੀ ਲੱਗੀ ਉਹਦੇ ਹੱਥਾਂ ਨੂੰ ਵੀ ਲੱਥ ਚੱਲੀ ਏ।
ਕੋਈ ਨਹੀਂ, ਵੇਖ ਲੈਂਦੀ ਮੈਂ ਕੀ ਕਰਦੀ ਆ।
ਜੇ ਏਦਾਂ ਚੁੱਪ ਕਰਕੇ ਬੈਠੀ ਰਹੇਂਗੀ ਨਾ, ਤੇ ਜਿੱਦਾਂ ਅੱਗੇ ਕਰਦੀ ਆ ਕਰੀ ਜਾ ਕੇ ਕੱਲੀ।
ਤੇ ਫਿਰ ਮੈਨੂੰ ਕੀ ਸੁੱਖ ਉਹਦੇ ਆਏ ਦਾ? ਕੱਲ ਮੈਂ ਵੀ ਤੇ ਚਲੀ ਜਾਣਾ ਇੱਥੋਂ, ਮੈਂ ਕਿਹੜਾ ਬੈਠੀ ਰਹਿਣਾ, ਆ ਜਾ ਕੇ ਥੱਲੇ ਰਹਿਣਾ।
ਤੇ ਤਾਂ ਹੀ ਤੇ ਤੈਨੂੰ ਸਮਝਾਉਣ ਡਈ ਆ ਵੀ ਉਹਦੇ ਕੋਲ ਕਰਾ ਤੇ ਤੂੰ ਆਰਾਮ ਨਾਲ ਮੰਜੇ ਤੇ ਬਹਿ ਜਾਂ। ਤੂੰ ਵੀ ਨਾ ਮੇਰੀ ਸਿਰ ਖਪਾਈ ਨਾ ਕਰਾ, ਮੈਨੂੰ ਚਾਹ ਦਾ ਕੱਪ ਬਣਾ ਕੇ ਦੇ, ਉੱਠ ਪਤਾ।
ਲੱਗੇ ਆ ਮੰਮੀ, ਬਣਾ ਦਿੰਨੀ ਆ, ਬਹਿ ਜਾਓ ਤੁਸੀਂ, ਬਣਾ ਲਿਆਉਂਦੀ ਮੈਂ।
ਉਹਨੂੰ ਤਾਂ ਇੰਨਾ ਨਹੀਂ ਵੀ ਮੰਮੀ ਮੇਰੇ ਵੱਲ ਆਈ ਆ, ਚੱਲ ਮੈਂ ਚਾਹ ਹੀ ਕੱਪ ਬਣਾ ਲਿਆਵਾਂ। ਨਾ ਚੌਂਕੜਾ ਮਾਰਿਆ ਤੇ ਉੱਥੇ ਬੈਠੀ ਆ, ਆਂਦੀ ਹੁਣੀ ਆ ਮੈਂ ਬਣਾਉਣੀ ਆ, ਮੈਨੂੰ ਵੀ ਕੱਪ ਮਿਲ ਜੂ। ਹੁਣ ਮੱਥਾ ਉਹਦਾ ਵੀ ਦਮਣਾ ਹੀ ਪੈਣਾ ਨਾਲ।